ਚੋਰੀ ਛੁਪੀ ਲੱਗਿਆਂ ਦੇ ਢੋਲ ਆਖਿਰ ਨੂੰ ਵੱਜ ਹੀ ਜਾਂਦੇ ਨੇ। ਇਸੇ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ। ਇੱਕ ਪੰਜਾਬੀ ਸਿੰਗਰ ਜੋ ਕਿ ਇੱਕ ਔਰਤ ਦੇ ਪਿਆਰ ਦੇ ਵਿੱਚ ਪਾਗਲ ਹੋ ਜਾਂਦਾ ਹੈ ਤੇ ਉਸ ਦੇ ਵੱਲੋਂ ਇੱਕ ਖੌਫਨਾਕ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਜਾਂਦਾ। ਮਾਮਲਾ ਆਸਟ੍ਰੇਲੀਆ ਦਾ ਹੈ ਔਰ ਪੰਜਾਬੀ ਸਿੰਗਰ ਦੇ ਵੱਲੋਂ ਪੰਜਾਬ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਅਸਲ ਵਿੱਚ ਪੰਜਾਬੀ ਸਿੰਗਰ ਰਣਜੀਤ ਬਾਠ, ਜੋ ਕਿ ਬਾਠ ਕਲਾਂ ਨਕੋਦਰ ਦਾ ਰਹਿਣ ਵਾਲਾ ਹੈ, ਤਾਂ ਉਸ ਦੇ ਵੱਲੋਂ ਪੰਜਾਬ ਦੇ ਵਿੱਚ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਔਰ ਬਾਅਦ ਦੇ ਵਿੱਚ ਇਸ ਦੀ ਜਾਣਕਾਰੀ ਆਪਣੀ ਆਸਟ੍ਰੇਲੀਆ ਰਹਿੰਦੀ ਪ੍ਰੇਮਿਕਾ ਨੂੰ ਫੋਨ ਦੇ ਉੱਤੇ ਦਿੰਦਾ ਹੈ ਔਰ ਫੋਨ ਦੇ ਉੱਤੇ ਫੋਨ ਕਰਕੇ ਕਹਿੰਦਾ ਹੈ ਕਿ ਤੇਰੇ ਪਿਓ ਦਾ ਕਤਲ ਕਰ ਦਿੱਤਾ। ਇਹ ਮਾਮਲਾ ਬੇਹੱਦ ਹੈਰਾਨ ਕਰਦਾ ਹੈ ਕਿਉਂਕਿ ਟਿਕਟੌਕ ਦੇ ਉੱਤੇ ਇਹਨਾਂ ਦੋਹਾਂ ਦੀ ਦੋਸਤੀ ਹੋਈ ਸੀ। ਟਿਕਟੌਕ ਤੇ ਦੋਸਤੀ ਤੋਂ ਬਾਅਦ ਰਣਜੀਤ ਬਾਠ ਉਸ ਵਿਆਹੁਤਾ ਦੇ ਪਿੱਛੇ ਲੱਗਾ ਹੋਇਆ ਸੀ ਔਰ ਉਸ ਨੂੰ ਕਹਿ ਰਿਹਾ ਸੀ ਕਿ ਉਹ ਆਪਣੇ ਪਤੀ ਨੂੰ ਡਾਈਵੋਰਸ ਦੇ ਦੇਵੇ ਔਰ ਉਹ ਤਲਾਕ ਲੈਣ ਤੋਂ ਬਾਅਦ ਉਸ ਦੇ ਨਾਲ ਵਿਆਹ ਕਰਵਾ ਲਵੇ। ਜਦੋਂ ਉਹ ਪ੍ਰੇਮਿਕਾ ਨਹੀਂ ਮੰਨਦੀ ਤਾਂ ਉਸ ਨੂੰ ਉਸ ਦੇ ਪਰਿਵਾਰ ਨੂੰ ਖਤਮ ਕਰਨ ਦੀਆਂ ਧਮਕੀਆਂ ਦਿੰਦਾ ਹੈ ਔਰ ਪ੍ਰੇਮਿਕਾ ਦੇ ਵੱਲੋਂ ਜਦੋਂ ਆਸਟ੍ਰੇਲੀਆ ਦੀ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਸ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਤਾਂ ਇਸ ਤੋਂ ਬਾਅਦ ਆਸਟ੍ਰੇਲੀਆ ਦੀ ਪੁਲਿਸ ਦੇ ਵੱਲੋਂ ਰਣਜੀਤ ਬਾਠ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ। ਜੂਨ ਮਹੀਨੇ ਦੇ ਵਿੱਚ ਉਸ ਨੂੰ ਡਿਪੋਰਟ ਕੀਤਾ ਜਾਂਦਾ ਹੈ। ਉਹ ਇੰਡੀਆ ਆਉਂਦਾ ਹੈ ਤੇ ਇੰਡੀਆ ਆ ਕੇ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਤੇ ਲੁਧਿਆਣਾ ਫਿਰੋਜ਼ਪੁਰ ਤੇ ਪੈਂਦੇ ਪਿੰਡ ਮੰਡਿਆਣੀ ਵਿੱਚ ਝਾੜੀਆਂ ਦੇ ਵਿੱਚੋਂ ਇਸ ਇੱਕ ਵਿਅਕਤੀ ਦੀ ਲਾਸ਼ ਮਿਲੀ ਔਰ ਜਿਸ ਤੋਂ ਬਾਅਦ ਜਦੋਂ ਇਸ ਦੀ ਪਹਿਚਾਣ ਕੀਤੀ ਗਈ ਤਾਂ ਇਹ ਉਸ ਦੀ ਪ੍ਰੇਮਿਕਾ ਦੇ ਪਿਤਾ ਦੀ ਲਾਸ਼ ਸੀ। ਜਦੋਂ ਇਸ ਦੀ ਜਾਣਕਾਰੀ ਉਸ ਦੇ ਭਰਾ ਦੇ ਵੱਲੋਂ ਫੋਨ ਦੇ ਉੱਤੇ ਦਿੱਤੀ ਗਈ ਤਾਂ ਉਸ ਨੂੰ ਯਾਦ ਆਉਂਦਾ ਹੈ ਕਿ ਰਣਜੀਤ ਬਾਠ ਦੇ ਵੱਲੋਂ ਹੀ ਉਸ ਨੂੰ ਅਕਸਰ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ। ਔਰ ਜਦੋਂ ਰਣਜੀਤ ਬਾਠ ਦੇ ਵੱਲੋਂ ਵੀ ਕਾਲ ਕੀਤੀ ਜਾਂਦੀ ਹੈ, ਫੋਨ ਕਰਕੇ ਕਹਿੰਦਾ ਹੈ ਕਿ ਤੇਰੇ ਪਿਤਾ ਦੀ ਲਾਸ਼ ਇੱਥੇ ਝਾੜੀਆਂ ਦੇ ਵਿੱਚ ਪਈ ਹੈ ਤੇ ਉਸ ਨੂੰ ਜਾ ਕੇ ਚੁੱਕ ਲਵੋ। ਤੇ ਜਦੋਂ ਪਰਿਵਾਰ ਉੱਥੇ ਮੌਕੇ ਤੇ ਪਹੁੰਚਦਾ ਹੈ ਤੇ ਉਸ ਦੀ ਲਾਸ਼ ਉੱਥੇ ਪਈ ਹੁੰਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਔਰ ਰਣਜੀਤ ਬਾਠ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਰਵਿੰਦਰ ਸਿੰਘ ਪਾਲ ਦੇ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਰਵਿੰਦਰ ਸਿੰਘ ਪਾਲ ਵਿਆਹੁਤਾ ਦਾ ਪਿਤਾ ਸੀ, ਜਿਸ ਦੇ ਪਿੱਛੇ ਰਣਜੀਤ ਬਾਠ ਲੱਗਿਆ ਹੋਇਆ ਸੀ ਔਰ ਲਗਾਤਾਰ ਉਸ ਦੇ ਵੱਲੋਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਉਹ ਵਿਆਹੁਤਾ ਦੇ ਪਿੱਛੇ ਕਰਕੇ ਉਸ ਨੂੰ ਲਗਾਤਾਰ ਧਮਕੀਆਂ ਦੇ ਰਿਹਾ ਸੀ ਕਿ ਜੇਕਰ ਤੂੰ ਮੇਰੇ ਨਾਲ ਵਿਆਹ ਨਹੀਂ ਕੀਤਾ ਤਾਂ ਫਿਰ ਮੈਂ ਤੇਰੇ ਪਰਿਵਾਰ ਦਾ ਖਾਤਮਾ ਕਰ ਦੇਵਾਂਗਾ। ਔਰ ਇਸੇ ਤਰ੍ਹਾਂ ਹੋਇਆ, ਜਦੋਂ ਵਿਆਹੁਤਾ ਦੇ ਵੱਲੋਂ ਡਰ ਦੇ ਵਿੱਚ ਆਸਟ੍ਰੇਲੀਆ ਦੀ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਆਸਟ੍ਰੇਲੀਆ ਦੀ ਪੁਲਿਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਰਣਜੀਤ ਬਾਠ ਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਪੰਜਾਬ ਆ ਕੇ ਇਸ ਵਾਰਦਾਤ ਨੂੰ ਰਣਜੀਤ ਬਾਠ ਦੇ ਵੱਲੋਂ ਅੰਜਾਮ ਦੇ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਰਣਜੀਤ ਬਾਠ ਆਪਣੇ ਵੀਜ਼ੇ ਦਾ ਲਾਹਾ ਲੈ ਕੇ ਅਗਸਤ ਮਹੀਨੇ ਵਿੱਚ ਚੁੱਪ ਚਪੀਤੇ ਮੁੜ ਆਸਟ੍ਰੇਲੀਆ ਚਲਾ ਗਿਆ ਤੇ ਆਸਟ੍ਰੇਲੀਆ ਹਵਾਈ ਅੱਡੇ ਦੇ ਉੱਤੇ ਉੱਥੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਮੁੜ ਭਾਰਤ ਭੇਜ ਦਿੱਤਾ ਸੀਗਾ ਔਰ ਇਸ ਤੋਂ ਬਾਅਦ ਉਸ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਜਿਸ ਕਰਕੇ ਜੋ ਉਸ ਦੇ ਮਨ ਦੇ ਵਿੱਚ ਗੁੱਸਾ ਸੀ, ਕਿਉਂਕਿ ਦੋ ਵਾਰ ਉਸ ਨੂੰ ਡਿਪੋਰਟ ਕੀਤਾ ਗਿਆ। ਪਹਿਲਾਂ ਉਸ ਦੀ ਪ੍ਰੇਮਿਕਾ ਦੀ ਸ਼ਿਕਾਇਤ ਦੇ ਉੱਤੇ ਉਸ ਨੂੰ ਆਸਟ੍ਰੇਲੀਆ ਤੋਂ ਡਿਪੋਰਟ ਕੀਤਾ ਜਾਂਦਾ ਹੈ ਔਰ ਦੂਸਰੀ ਵਾਰ ਜਦੋਂ ਦੁਬਾਰਾ ਆਸਟ੍ਰੇਲੀਆ ਜਾਣ ਦੀ ਕੋਸ਼ਿਸ਼ ਕਰਦਾ ਹੈ ਤਾਂ ਹਵਾਈ ਅੱਡੇ ਉੱਤੇ ਹੀ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰਕੇ ਮੁੜ ਭਾਰਤ ਭੇਜ ਦਿੱਤਾ ਜਾਂਦਾ ਹੈ, ਜਿਸ ਦੀ ਬੁਖਲਾਹਟ ਦੇ ਵਿੱਚ ਉਸਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਔਰ ਮੁਲਜ਼ਮ ਨੇ ਆਪਣੇ ਭਤੀਜੇ ਜੋ ਗੁੱਲੀ ਨੂੰ ਵੀ ਨਾਲ ਲੈ ਕੇ ਇਸ ਰਵਿੰਦਰ ਸਿੰਘ ਦਾ ਕਤਲ ਕਰਕੇ ਲਾਸ਼ ਪਿੰਡ ਮੰਡਿਆਣੀ ਲਾਗੇ ਝਾੜੀਆਂ ਦੇ ਵਿੱਚ ਸੁੱਟ ਦਿੱਤੀ ਅਤੇ ਆਪਣੀ ਪ੍ਰੇਮਿਕਾ ਨੂੰ ਫੋਨ ਕਰਕੇ ਇਸ ਗੱਲ ਦੀ ਸਾਰੀ ਜਾਣਕਾਰੀ ਦੇ ਦਿੱਤੀ ਕਿ ਤੇਰੇ ਪਿਤਾ ਦੀ ਲਾਸ਼ ਇੱਥੇ ਪਈ ਹੈ ਤੇ ਤੂੰ ਉੱਥੇ ਜਾ ਕੇ ਆਪਣੇ ਪਿਤਾ ਦੀ ਲਾਸ਼ ਨੂੰ ਚੱਕ ਲਾ। ਤੇ ਜਦੋਂ ਪਰਿਵਾਰ ਨੂੰ ਇਸ ਪੂਰੀ ਗੱਲ ਦੀ ਜਾਣਕਾਰੀ ਮਿਲਦੀ ਹੈ, ਪਰਿਵਾਰ ਦੇ ਵੱਲੋਂ ਉੱਥੋਂ ਲਾਸ਼ ਨੂੰ ਪੁਲਿਸ ਦੇ ਨਾਲ ਜਾ ਕੇ ਬਰਾਮਦ ਕਰ ਲਿਆ ਜਾਂਦਾ ਹੈ, ਕਿਉਂਕਿ ਰਵਿੰਦਰਪਾਲ ਬੀਤੇ ਕਾਫੀ ਦਿਨਾਂ ਤੋਂ ਲਾਪਤਾ ਚੱਲ ਰਿਹਾ ਸੀ, ਉਸ ਦੀ ਤਲਾਸ਼ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਸੀ ਔਰ ਜਦੋਂ ਇਸ ਲਾਸ਼ ਦੀ ਪਹਿਚਾਣ ਹੁੰਦੀ ਹੈ ਤਾਂ ਹਰ ਕੋਈ ਹੈਰਾਨ ਰਹਿ ਜਾਂਦਾ ਔਰ ਜਦੋਂ ਪੂਰਾ ਮਾਮਲਾ ਖੁੱਲਦਾ ਹੈ ਪਰਿਵਾਰ ਦੇ ਅੱਗੇ ਤਾਂ ਪਰਿਵਾਰ ਨੂੰ ਵੀ ਬੇਹੱਦ ਹੈਰਾਨਗੀ ਹੁੰਦੀ ਹੈ, ਕਿਉਂਕਿ ਜੋ ਪ੍ਰੇਮਿਕਾ ਹੈ ਉਸ ਦੇ ਵੱਲੋਂ ਪਰਿਵਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਸੀ ਕਿ ਇਸ ਤਰ੍ਹਾਂ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ। ਪਰ ਜਦੋਂ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਉਹ ਸਾਰੀ ਗੱਲ ਦੱਸਦੀ ਹੈ ਕਿ ਇਸ ਤਰ੍ਹਾਂ ਉਸ ਨੂੰ ਅਕਸਰ ਤੰਗ ਪਰੇਸ਼ਾਨ ਰਵਿੰਦਰ ਬਾਠ ਦੇ ਵੱਲੋਂ ਕੀਤਾ ਜਾ ਰਿਹਾ ਸੀ। ਤਾਂ ਟਿਕਟੌਕ ਦੇ ਉੱਤੇ ਦੋਸਤੀ ਹੋਈ ਸੀ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਟਿਕਟੌਕ ਦੇ ਉੱਤੇ ਬਿਨਾਂ ਇੱਕ ਦੂਸਰੇ ਨੂੰ ਦੇਖੇ ਪਹਿਚਾਣੇ ਦੋਸਤੀ ਦੀ ਸ਼ੁਰੂਆਤ ਨੌਜਵਾਨਾਂ ਦੇ ਵੱਲੋਂ ਕਰ ਦਿੱਤੀ ਜਾਂਦੀ ਹੈ, ਪਰ ਬਾਅਦ ਦੇ ਵਿੱਚ ਅੱਗੇ ਜਾ ਕੇ ਕਈ ਵਾਰ ਰਿਸ਼ਤਿਆਂ ਦੇ ਵਿੱਚ ਇਸ ਤਰ੍ਹਾਂ ਦੇ ਕੰਪਲਿਕੇਸ਼ਨ ਹੁੰਦੇ ਨੇ ਕਿ ਉਹਨਾਂ ਨੂੰ ਸਮਝ ਨਹੀਂ ਆਉਂਦਾ ਕਿ ਹੁਣ ਇਸ ਰਿਸ਼ਤੇ ਨੂੰ ਅੱਗੇ ਵਧਾਈਏ ਜਾਂ ਫਿਰ ਤੋੜ ਦਈਏ। ਤਾਂ ਇਸੇ ਤਰ੍ਹਾਂ ਦਾ ਇਹ ਮਾਮਲਾ, ਕਿਉਂਕਿ ਰਣਜੀਤ ਬਾਠ ਅਤੇ ਉਸ ਦੀ ਜੋ ਵਿਆਹੁਤਾ ਪ੍ਰੇਮਿਕਾ ਸੀ, ਟਿਕਟੌਕ ਦੇ ਉੱਤੇ ਉਹਨਾਂ ਦੋਹਾਂ ਦੀ ਦੋਸਤੀ ਹੁੰਦੀ ਹੈ, ਗੱਲਬਾਤ ਦੇ ਵਿੱਚ ਪਿਆਰ ਤੱਕ ਵੀ ਗੱਲਬਾਤ ਪਹੁੰਚਦੀ ਹੈ। ਰਣਜੀਤ ਬਾਠ ਇਸ ਪੂਰੇ ਰਿਲੇਸ਼ਨਸ਼ਿਪ ਦੇ ਵਿੱਚ ਕਾਫੀ ਸੀਰੀਅਸ ਹੋ ਜਾਂਦਾ ਹੈ, ਕਿਉਂਕਿ ਉਹ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਕਿ ਉਸ ਦੀ ਪ੍ਰੇਮਿਕਾ ਵਿਆਹੀ ਹੋਈ ਹੈ ਤਾਂ ਉਦੋਂ ਵੀ ਉਹ ਉਸ ਨੂੰ ਉੱਥੋਂ ਪਿੱਛੇ ਨਹੀਂ ਹਟਦਾ, ਸਗੋਂ ਉਸ ਨੂੰ ਕਹਿੰਦਾ ਕਿ ਆਪਣੇ ਪਤੀ ਨੂੰ ਤਲਾਕ ਦੇ ਕੇ ਉਸ ਦੇ ਨਾਲ ਆ ਜਾਵੇ, ਪਰ ਉਹ ਇਹ ਜਿਹਾ ਨਹੀਂ ਕਰਦੀ, ਜਿਸ ਕਰਕੇ ਗੁੱਸੇ ਦੇ ਵਿੱਚ ਰਵਿੰਦਰ ਬਾਠ ਦੇ ਵੱਲੋਂ ਇਸ ਪੂਰੀ ਘਟਨਾ, ਰਣਜੀਤ ਬਾਠ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦੇ ਦਿੱਤਾ ਗਿਆ ਔਰ ਕੁਝ ਪਲਾਂ ਦੇ ਗੁੱਸੇ ਨੂੰ ਕਹਿ ਸਕਦੇ ਹਾਂ ਕਿ ਉਸ ਦੀ ਪੂਰੀ ਜ਼ਿੰਦਗੀ ਬਰਬਾਦ ਕਰ ਦਿੱਤੀ, ਉਹ ਵੀ ਉਸ ਲੜਕੀ ਦੇ ਪਿੱਛੇ ਜੋ ਲੜਕੀ ਸ਼ਾਇਦ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੀ ਨਹੀਂ ਸੀ। ਤਾਂ ਟਿਕਟੌਕ ਦੀ ਦੋਸਤੀ ਨੇ ਇੱਕ ਤਰੀਕੇ ਦੇ ਨਾਲ ਦੋ ਘਰ ਪੱਟ ਕੇ ਰੱਖ ਦਿੱਤੇ ਨੇ। ਇੱਕ ਪਾਸੇ ਉਹ ਵਿਆਹੁਤਾ ਪ੍ਰੇਮਿਕਾ ਜਿਸ ਦੇ ਪਿਤਾ ਨੂੰ ਇਸ ਦਾ ਪੂਰਾ ਖਮਿਆਜਾ ਭੁਗਤਣਾ ਪਿਆ, ਜਿਸ ਦਾ ਕਤਲ ਕਰ ਦਿੱਤਾ ਗਿਆ ਬੇਰਹਿਮੀ ਦੇ ਨਾਲ, ਔਰ ਦੂਸਰੇ ਪਾਸੇ ਰਣਜੀਤ ਬਾਠ ਜੋ ਕਿ ਹੁਣ ਇੱਕ ਕਾਤਲ ਦਾ ਲੇਬਲ ਲੈ ਕੇ ਘੁੰਮੇਗਾ ਔਰ ਦੂਸਰੇ ਪਾਸੇ ਉਸ ਨੂੰ ਜਦੋਂ ਗ੍ਰਿਫਤਾਰ ਕਰਨ ਤੋਂ ਬਾਅਦ ਕਾਰਵਾਈ ਵੀ ਹੁੰਦੀ ਹੈ ਤਾਂ ਉਸ ਨੂੰ ਸਜ਼ਾ ਦਾ ਵੀ ਸਾਹਮਣਾ ਕਰਨਾ ਪਵੇਗਾ। ਤਾਂ ਇੱਕ ਤਰੀਕੇ ਦੇ ਨਾਲ ਇਹ ਸੋਸ਼ਲ ਮੀਡੀਆ ਸਾਈਟ ਤੇ ਜੋ ਦੋਸਤੀਆਂ ਹੁੰਦੀਆਂ ਨੇ ਔਰ ਬਿਨਾਂ ਇੱਕ ਦੂਸਰੇ ਨੂੰ ਦੇਖੇ ਮਿਲੇ ਭਾਲੇ, ਜਦੋਂ ਬਿਨਾਂ ਪਹਿਚਾਣੇ ਇੱਕ ਦੂਸਰੇ ਦੇ ਨਾਲ ਦੋਸਤੀ ਦਾ ਹੱਥ ਵਧਾ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਉਸ ਦੇ ਕੀ ਮਾੜੇ ਨਤੀਜੇ ਸਾਹਮਣੇ ਆ ਸਕਦੇ, ਤਾਂ ਇਹ ਉਸੇ ਦੀ ਤਸਵੀਰ ਹੈ। ਪੰਜਾਬੀ ਸਿੰਗਰ ਦੇ ਵੱਲੋਂ ਆਪਣੀ ਵਿਆਹੁਤਾ ਪ੍ਰੇਮਿਕਾ ਦੇ ਪਿੱਛੇ ਲੱਗ ਕੇ ਉਸਦੇ ਪਿਤਾ ਦਾ ਕਤਲ ਕਰ ਦਿੱਤਾ ਗਿਆ।